ਚੱਲਣਾ ਨਾਨਕ ਲਿਖਿਆ ਨਾਲ। ਹਜ਼ੂਰ ਕਹਿੰਦੇ ਜੋ ਹੁਕਮ ਮੰਨਦੇ ਨੇ, ਹੁਕਮ ਦੇ ਨਾਲ ਹੀ ਮਿਲਦਾ ਹੈ ਭਾਈ, ਹੁਕਮ ਤੋਂ ਬਿਨਾ ਕੁਝ ਪ੍ਰਾਪਤ ਨਹੀਂ ਹੁੰਦਾ। ਜਿਹੜਾ ਦਿਹਾੜਾ ਅੱਜ ਸਿੱਖ ਸੰਗਤਾਂ ਬੜੇ ਪਿਆਰ ਨਾਲ, ਬੜੀ ਸ਼ਰਧਾ ਨਾਲ, ਬੜੀ ਚਾਅ ਨਾਲ ਮਨਾ ਰਹੀਆਂ ਨੇ, ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦਾ ਗੁਰਿਆਈ ਦਿਵਸ, ਇਤਿਹਾਸ ਪੜ੍ਹ ਕੇ ਵੇਖ ਲਿਓ, ਇਹ ਸਾਰੀ ਖੇਡ ਹੁਕਮ ਦੀ ਹੈ। ਹੁਕਮ ਤੋਂ ਬਿਨਾ ਕੁਝ ਨਹੀਂ ਮਿਲਦਾ। ਜਨਮ ਦਾ ਨਾਮ ਭਾਈ ਲਹਿਣਾ ਹੈ। ਭਾਈ ਲਹਿਣਾ ਜੀ ਗੁਰਦੇਵ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਸ਼ਰਨ ਵਿੱਚ ਆਉਂਦੇ ਨੇ। ਆਪ ਜੀ ਨੇ ਭਾਈ ਸਾਹਿਬ ਜੀ ਤੋਂ ਇਤਿਹਾਸ ਸਰਵਣ ਕੀਤਾ। ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਸੰਗਤ ਵਿੱਚ ਆਉਂਦੇ ਨੇ ਔਰ ਸੰਗਤ ਵਿੱਚ ਰਹਿ ਕੇ ਕਰਤਾਰਪੁਰ ਦੀ ਧਰਤੀ ਤੇ ਮੇਲ ਹੁੰਦਾ। ਇਹਦੇ ਤੋਂ ਪਹਿਲਾਂ ਕਾਰਨ ਕੀ ਬਣਦਾ, ਮੈਂ ਸੰਖੇਪ ਵਿੱਚ ਬੇਨਤੀ ਕਰਨੀ ਹੈ। ਗੁਰਦੇਵ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਬਾਣੀ ਇੱਕ ਸਿੱਖ ਪੜ੍ਹਦਾ ਪਿਆ ਸੀ, ਭਾਈ ਜੋਧ। ਜਦੋਂ ਭਾਈ ਜੋਧ ਦੇ ਮੁਖੋਂ ਇਹ ਇਲਾਹੀ ਕਲਾਮ ਭਾਈ ਲਹਿਣਾ ਜੀ ਨੇ ਸਰਵਣ ਕੀਤਾ, ਖਡੂਰ ਸਾਹਿਬ ਦੀ ਧਰਤੀ ਤੇ ਰਹਿ ਰਹੇ ਨੇ, ਤਾਂ ਉਹਨਾਂ ਤੋਂ ਝੱਟ ਪੁੱਛਿਆ, ਇਹ ਕਲਾਮ ਕਿਸ ਦਾ ਹੈ? ਇਹ ਇਲਾਹੀ ਅੰਦਰ ਨੂੰ ਸਕੂਨ ਦੇਣ ਵਾਲੀ ਬਾਣੀ ਕਿਸ ਦੀ ਹੈ? ਭਾਈ ਜੋਧ ਨੇ ਆਖਿਆ, ਗੁਰਦੇਵ ਗੁਰੂ ਨਾਨਕ ਸਾਹਿਬ ਜੀ ਦੀ ਆਸਾ ਕੀ ਵਾਰ ਹੈ। ਕਿੱਥੇ ਰਹਿੰਦੇ ਨੇ, ਕਿੱਥੇ ਮਿਲਣਗੇ? ਕਹਿਣ ਲੱਗੇ ਇਸ ਵੇਲੇ ਕਰਤਾਰਪੁਰ ਦੀ ਧਰਤੀ ਤੇ ਨੇ, ਸਾਰੇ ਜਗਤ ਨੂੰ ਤਾਰ ਕੇ ਤੇ ਹੁਣ ਆਪਣਾ ਹੀ ਮੁੱਠੀ ਵਿੱਚ ਹਲ ਲੈ ਕੇ ਜਗਤ ਨੂੰ ਕਿਰਤ ਕਰਨ ਦੀ ਜਾਚ ਸਿਖਾ ਰਹੇ ਨੇ। ਕਰਤਾਰਪੁਰ ਬੈਠੇ ਹੋਏ ਨੇ। ਗੁਰਬਾਣੀ ਦਾ ਇੱਕ ਬਚਨ ਹੈ, ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਗੋ ਪਾਹੇ ਜੀਓ, ਆਖਾਂ ਬਿਰਥਾ ਜੀ ਕੀ ਗੁਰ ਸੱਜਣ ਦੇਹ ਮਿਲਾਏ ਜੀ। ਉੱਥੋਂ ਤੁਰ ਪਏ। ਹਰ ਵਾਰ ਹਰ ਸਾਲ ਮਹਾ ਜਵਾਲਾ ਮੁਖੀ ਦੀ ਯਾਤਰਾ ਜਾਂਦੇ ਨੇ, ਵੈਸ਼ਨੋ ਦੇਵੀ ਦੀ ਯਾਤਰਾ ਜਾਂਦੇ ਨੇ। ਪਿਤਾ ਪੁਰਖੀ ਹਰ ਸਾਲ ਜਾਣ ਦਾ ਸਿਲਸਿਲਾ ਸੀ ਔਰ ਆਮ ਜਗਿਆਸੂ ਨਹੀਂ ਸਨ ਦੇਵੀ ਦੇ, ਜਥੇਦਾਰ ਬਣ ਕੇ ਜਾਂਦੇ ਸਨ, ਜਥਾ ਲੈ ਕੇ ਜਾਂਦੇ ਸਨ। ਜਦੋਂ ਇਸ ਵਾਰੀ ਗਏ, ਮਨ ਨੂੰ ਪ੍ਰੇਰਨਾ ਮਿਲੇ, ਕਿਉਂਕਿ ਉਦਮ ਮਤ ਤੇ ਪ੍ਰੇਰਨਾ ਉਸ ਅਕਾਲ ਪੁਰਖ ਦੀ ਹੈ। ਗੁਰਦੇਵ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨਾਂ ਦਾ ਚਾਅ ਮਨ 'ਚ ਪੈਦਾ ਹੋਇਆ। ਕਰਤਾਰਪੁਰ ਦੀ ਧਰਤੀ ਨੂੰ ਤੁਰੇ, ਆਪਣੇ ਸਾਥੀਆਂ ਨੂੰ ਕਹਿੰਦੇ ਤੁਸੀਂ ਇੱਥੇ ਰੁਕੋ, ਅਸੀਂ ਅੱਜ ਆਪਣੇ ਸਿਰ ਦੇ ਸਾਈਂ ਨੂੰ ਮਿਲ ਕੇ ਆਂਦੇ। ਘੋੜੀ ਤੇ ਸਵਾਰ ਸਨ, ਗਏ ਧਰਮਸ਼ਾਲਾ ਦੇ ਅੰਦਰ। ਗੁਰਦੇਵ ਗੁਰੂ ਨਾਨਕ ਸਾਹਿਬ ਜੀ ਨੇ ਘੋੜੀ ਦੀਆਂ ਵਾਗੋਂ ਅੱਗੋਂ ਫੜੀਆਂ, ਪਰ ਸੱਚ ਤਾਂ ਇਹ ਹੈ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਲਹਿਣੇ ਦੀਆਂ ਮਨ ਦੀਆਂ ਵਾਗਾਂ ਫੜ ਲਈਆਂ। ਮਨ ਦੀਆਂ ਵਾਗਾਂ ਫੜ ਕੇ ਮਨ ਨੂੰ ਕਾਬੂ ਦੇ ਵਿੱਚ ਕਰ ਲਿਆ। ਗੁਰਦੇਵ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਵਿੱਚ ਗਏ, ਧਰਮਸ਼ਾਲਾ ਵਿੱਚ ਦਰਸ਼ਨ ਹੋਏ। ਹਜ਼ੂਰ ਗੁਰਦੇਵ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਸੰਗਤ ਵਿੱਚ ਰਹਿ ਕੇ ਉੱਥੇ ਜੋ ਨਾਮ ਬਾਣੀ ਦਾ ਪ੍ਰਵਾਹ ਚੱਲਦਾ, ਜੋ ਸੰਗਤ ਪੰਗਤ ਦਾ ਪ੍ਰਵਾਹ ਚੱਲਦਾ, ਉਸ ਦੇ ਪ੍ਰਭਾਵ ਨੇ ਆਪਣੇ ਇਹਨਾਂ ਦੇ ਮਨਾਂ ਨੂੰ ਆਕਰਸ਼ਿਤ ਕੀਤਾ, ਮਨ ਪ੍ਰੇਰਿਆ ਗਿਆ। ਇੱਥੇ 7 ਸਾਲ ਰਹੇ ਭਾਈ ਲਹਿਣਾ ਜੀ। ਗੁਰਦੇਵ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ ਹਰੇਕ ਬਚਨ ਮੰਨਦੇ ਨੇ, ਉਹ ਹਰੇਕ ਹੁਕਮ ਨੂੰ ਮੰਨਦੇ ਨੇ। ਇੱਥੋਂ ਤੱਕ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਦੋਂ ਖੇਤਾਂ ਵਿੱਚ ਕੰਮ ਕਰਦੇ ਨੇ, ਮੁੰਜੀ ਦਾ ਸਮਾਂ ਸੀ, ਮੁੰਜੀ ਆਪ ਜਾਣਦੇ ਝੋਨਾ, ਚਾਵਲ ਦੀ ਖੇਤੀ, ਤਾਂ ਉਹਦੇ ਵਿੱਚੋਂ ਹਜ਼ੂਰ ਕਈ ਵਾਰ ਨਦੀਨ ਪੁੱਟਦੇ, ਨਾਲ ਆਪ ਜੀ ਨੂੰ ਲੈ ਜਾਂਦੇ। ਭਾਈ ਲਹਿਣਾ ਜੀ ਹੱਟੀ ਕਰਦੇ ਸਨ, ਕਿਉਂਕਿ ਚਿੱਟੇ ਉਹਨਾਂ ਦੇ ਬਸਤਰ। ਤੇ ਜਿਸ ਵੇਲੇ ਗੁਰਦੇਵ ਗੁਰੂ ਨਾਨਕ ਸਾਹਿਬ ਜੀ ਨੇ ਹੁਕਮ ਕੀਤਾ, ਕਹਿਣ ਲੱਗੇ ਭਾਈ ਜੀ ਇਹ ਖੱਬਲ ਬੜਾ ਹੈ, ਇਹ ਘਾਹ ਦੀਆਂ ਪੰਡਾਂ ਇਕੱਠੀਆਂ ਹੋ ਗਈਆਂ ਨੇ, ਇਕੱਠੀਆਂ ਕਰੋ ਤੇ ਆਪਣੇ ਸਿਰ ਤੇ ਚੁੱਕੋ, ਜਾ ਕੇ ਪਸ਼ੂਆਂ ਨੂੰ ਪਾਵਾਂਗੇ। ਸਿਰ ਦੇ ਉੱਪਰ ਹਜ਼ੂਰ ਪੰਡਾਂ ਚੁਕਾ ਦਿੰਦੇ ਨੇ, ਉਹ ਪੰਡਾਂ ਦੇ ਵਿੱਚੋਂ ਪਾਣੀ ਪਿਆ ਨੂੰ ਚੜਦਾ ਹੈ, ਚਿੱਕੜ ਦੇ ਨਾਲ ਆਪ ਜੀ ਦੇ ਬਸਤਰ ਜਿਹੜੇ ਨੇ ਚਿੱਟੇ ਉਹ ਭਿੱਜ ਜਾਂਦੇ ਨੇ। ਮਾਤਾ ਸੁਲੱਖਣੀ ਜੀ ਦੂਰੋਂ ਤੱਕਦੇ ਨੇ, ਤੱਕਦੇ ਹੀ ਉਹ ਕਹਿੰਦੇ ਨੇ ਹਜ਼ੂਰ ਆਪ ਜੀ ਇਹ ਕੀ ਕਰ ਰਹੇ ਹੋ? ਭਾਈ ਲਹਿਣਾ ਜੀ ਦੇ ਸੋਹਣੇ ਪੋਸ਼ਾਕੇ ਨੇ ਸਾਰੇ ਆਪ ਜੀ ਨੇ ਖਰਾਬ ਕਰ ਦਿੱਤੇ, ਚਿੱਕੜ ਦੇ ਨਾਲ ਇਹਨਾਂ ਦਾ ਚੋਲਾ ਲਿਬੜ ਗਿਆ ਹੈ। ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਇਹ ਪੰਡਾ ਨਹੀਂ, ਇਹ ਤਾਂ ਦੀਨ ਦੁਨੀਆ ਦਾ ਛਤਰ ਹੈ, ਇਹ ਚਿੱਕੜ ਨਹੀਂ ਹੈ, ਇਹਨਾਂ ਦੇ ਚੋਗੇ ਦੇ ਉੱਪਰ ਕੇਸਰ ਛਿੜਕਿਆ ਜਾ ਰਿਹਾ ਹੈ। ਅੱਜ ਇਹਨਾਂ ਦੇ ਸੀਸ ਦੇ ਉੱਪਰ ਘਾਹ ਦੀਆਂ ਪੰਡਾਂ ਨੇ, ਪਰ ਘਾਹ ਦੀਆਂ ਪੰਡਾਂ ਨਹੀਂ, ਯਾਦ ਰੱਖਿਓ ਇਹਨਾਂ ਤਾਂ ਦੁਨੀਆ ਦੇ ਦੁੱਖਾਂ ਦਰਦਾਂ ਦੀਆਂ ਪੰਡਾਂ ਆਪਣੇ ਸਿਰ ਤੇ ਲੈ ਕੇ ਲੋਕਾਈ ਨੂੰ ਸੁਖੀ ਕਰ ਦੇਣਾ। ਗੁਰਦੇਵ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਸੰਗਤ ਵਿੱਚ ਰਹੇ, ਹੁਕਮ ਮੰਨਿਆ। ਹਜ਼ੂਰ ਦਾ ਬਚਨ ਹੈ ਨਾ, ਨਾਨਕ ਹੁਕਮ ਨਾ ਮੰਨੇ ਪਰ ਭਾਈ ਲਹਿਣਾ ਜੀ ਨੇ ਹੁਕਮ ਮੰਨਿਆ। ਗੁਰਦੇਵ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਇੱਕ ਵਾਰੀ ਰਾਤ ਹੀ, ਸਿਆਲ ਦੀਆਂ ਰਾਤਾਂ ਸਨ, ਬੜਾ ਮੀਂਹ ਪਿਆ। ਮੀਂਹ ਦੇ ਨਾਲ ਕਰਤਾਰਪੁਰ ਦੀ ਜਿਹੜੀ ਧਰਮਸ਼ਾਲਾ ਸੀ ਉਹਦੀ ਕੰਧ ਢਹਿ ਗਈ। ਕੱਚੀਆਂ ਕੰਧਾਂ ਹੁੰਦੀਆਂ ਸਨ, ਕੰਧ ਢਹਿ ਗਈ। ਹਜ਼ੂਰ ਨੇ ਉਸੇ ਵੇਲੇ ਹੁਕਮ ਕੀਤਾ, ਕਹਿਣ ਲੱਗੇ, ਭਾਈ ਲਹਿਣਾ ਜੀ, ਇਹ ਕੰਧ ਸਵੇਰ ਹੋਣ ਤੱਕ, ਅੰਮ੍ਰਿਤ ਵੇਲਾ ਹੋਣ ਤੱਕ ਉਸਰਨੀ ਚਾਹੀਦੀ। ਰਾਤ ਦੀ ਠੰਡ ਦੇ ਅੰਦਰ ਹਜ਼ੂਰ ਨੇ ਗੁਰਦੇਵ ਦਾ ਹੁਕਮ ਮੰਨਿਆ ਔਰ ਉਹ ਕੰਧ ਉਸਾਰ ਦਿੱਤੇ। ਗੁਰਦੇਵ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਵਾਰੀ ਹੁਕਮ ਕੀਤਾ, ਧਰਮਸ਼ਾਲਾ ਦੇ ਅੰਦਰ ਕੋਈ ਚੂਹੀ ਮਰੀ ਪਈ ਹੋਈ ਸੀ, ਕਿਉਂਕਿ ਇਹ ਮੁਰਦਿਆਂ ਨੂੰ ਚੁੱਕਣਾ, ਇਸ ਗੰਦਗੀ ਨੂੰ ਚੁੱਕਣਾ ਕੰਮ ਉਸ ਵੇਲੇ ਸ਼ੂਦਰਾਂ ਦਾ ਹੋਇਆ ਕਰਦਾ ਸੀ ਔਰ ਜਿਹੜੇ ਉੱਚੀ ਜਾਤੀ ਦੇ ਲੋਕ ਸਨ ਇਸ ਕੰਮ ਤੋਂ ਨਫ਼ਰਤ ਕਰਦੇ ਸਨ। ਗੁਰੂ ਨਾਨਕ ਸਾਹਿਬ ਜੀ ਨੇ ਵੇਖਣਾ ਸੀ ਅੰਦਰ ਦੀ ਮੈਲ ਕਿੰਨੀ ਕੁ ਲੱਥ ਚੁੱਕੀ। ਭਾਈ ਲਹਿਣਾ ਜੀ ਨੇ ਸੱਤ ਬਚਨ ਆਖਿਆ ਔਰ ਉਸ ਧਰਮਸ਼ਾਲਾ ਦੀ ਸਫਾਈ ਕਰ ਦਿੱਤੀ। ਇੱਕ ਵਾਰੀ ਗੁਰਦੇਵ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਾ ਰਹੇ ਨੇ ਤਾਂ ਉਸ ਵੇਲੇ ਇੱਕ ਚਲੇ ਦੇ ਅੰਦਰ ਹਜ਼ੂਰ ਦੇ ਹੱਥੋਂ ਛੰਨਾ ਛੁੱਟਿਆ, ਉਹ ਗੰਦੇ ਚਲੇ ਦੇ ਵਿੱਚ ਡਿੱਗ ਪਿਆ। ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਪੁੱਤਰ ਬਾਬਾ ਸ੍ਰੀ ਚੰਦ ਜੀ ਨੂੰ ਫਰਮਾਇਆ, ਕਹਿਣ ਲੱਗੇ, ਚਿੱਕੜ ਦੇ ਵਿੱਚ ਕੌਲਾ ਡਿੱਗ ਚੁੱਕਾ ਹੈ, ਜਾਓ ਪਕੜ ਕੇ ਲਿਆਓ, ਕੱਢ ਕੇ ਲਿਆਓ। ਬਾਬਾ ਸ੍ਰੀ ਚੰਦ ਜੀ ਨੇ ਆਖਿਆ, ਸੇਵਕ ਬੜੇ ਨੇ, ਬੜੇ ਸੇਵਾਦਾਰ ਨੇ, ਕੱਢ ਲੈਣਗੇ, ਕਾਹਨੂੰ ਮੇਰੇ ਹੱਥ ਲਬੇੜਦੇ ਹੋ? ਬਾਬਾ ਲਖਮੀ ਦਾਸ ਜੀ ਨੇ ਵੀ ਇਹੀ ਉੱਤਰ ਦਿੱਤਾ। ਪਰ ਜਦੋਂ ਹੀ ਹਜ਼ੂਰ ਨੇ ਕਿਰਪਾ ਦ੍ਰਿਸ਼ਟੀ ਦੇ ਨਾਲ ਭਾਈ ਲਹਿਣਾ ਜੀ ਵੱਲ ਵੇਖਿਆ ਤੇ ਇਸ਼ਾਰਾ ਕੀਤਾ, ਉਸੇ ਵੇਲੇ ਉਸ ਚੁਬੱਚੇ ਦੇ ਵਿੱਚ ਛਾਲ ਮਾਰ ਦਿੱਤੀ ਤੇ ਕੌਲ ਕੱਢ ਕੇ ਲੈ। ਹੁਕਮ ਮੰਨਿਆ ਨਾ, ਹੁਕਮ ਮੰਨਿਆ। ਗੁਰਦੇਵ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਵੇਲੇ ਸੰਗਤ ਭਰੀ ਹੋਈ ਸਭਾ ਦੇ ਅੰਦਰ ਹਜ਼ੂਰ ਨੇ ਆਪਣੇ ਹੱਥ ਦੇ ਵਿੱਚ ਸਿੱਕਾ ਲਿਆ, ਕੁਝ ਪੈਸੇ ਲਏ ਔਰ ਸਾਰੀ ਭਰੀ ਹੋਈ ਸੰਗਤ ਦੇ ਵਿੱਚ ਪੁੱਛਿਆ ਬਾਬਾ ਸ੍ਰੀ ਚੰਦ ਜੀ ਨੂੰ, ਕਹਿਣ ਲੱਗੇ, ਸਾਡੀ ਮੁੱਠੀ ਦੇ ਵਿੱਚ ਕੀ ਹੈ? ਬਾਬਾ ਸ੍ਰੀ ਚੰਦ ਜੀ ਨੇ ਵੇਖ ਲਿਆ, ਕਹਿਣ ਲੱਗੇ, ਪਿਤਾ ਜੀ, ਆਪ ਜੀ ਦੇ ਹੱਥ ਦੇ ਵਿੱਚ ਰੁਪਈਆ ਹੈ, ਆਪ ਜੀ ਦੇ ਹੱਥ ਦੇ ਵਿੱਚ ਪੈਸੇ ਨੇ, ਹੋਰ ਕੀ ਹੈ? ਗੁਰਦੇਵ ਮੁਸਕਰਾਏ। ਉਹਨਾਂ ਭਾਈ ਲਹਿਣਾ ਜੀ ਵੱਲ ਇਸ਼ਾਰਾ ਕੀਤਾ। ਭਾਈ ਲਹਿਣਾ ਜੀ ਦੋਵੇਂ ਹੱਥ ਜੋੜ ਕੇ ਕਹਿਣ ਲੱਗੇ, ਸੱਚੇ ਪਾਤਸ਼ਾਹ, ਮੇਰੀ ਇੰਨੀ ਸਮਰੱਥਾ ਨਹੀਂ ਮੈਂ ਦੱਸ ਸਕਾਂ ਤੁਹਾਡੀ ਮੁੱਠੀ ਦੇ ਵਿੱਚ ਕੀ ਹੈ। ਪਾਤਸ਼ਾਹ, ਜੇ ਤੁਸੀਂ ਕਿਰਪਾ ਕਰੋ ਤੇ ਮੈਂ ਦੱਸਾਂ। ਮੈਨੂੰ ਪਤਾ ਹੈ ਤੁਹਾਡੀ ਮੁੱਠੀ ਦੇ ਅੰਦਰ ਦੀਨ ਤੇ ਦੁਨੀਆ ਦੀ ਦੌਲਤ ਹੈ, ਤੁਹਾਡੀ ਮੁੱਠੀ ਦੇ ਅੰਦਰ ਹਲਤ ਪਲਤ ਦੇ ਸੁੱਖ ਨੇ, ਤੁਹਾਡੀ ਮੁੱਠੀ ਦੇ ਅੰਦਰ ਪ੍ਰਭੂ ਦੀ ਦਰਗਾਹ ਦੀ ਕੁੰਜੀ ਹੈ। ਯਾਦ ਰੱਖਿਓ, ਹੁਕਮ ਮੰਨਿਆ। ਗੁਰਦੇਵ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪ੍ਰਸੰਨ ਹੋਏ ਔਰ ਅੱਜ ਦਾ ਉਹ ਦਿਨ ਜਿਸ ਦਿਨ ਹਜ਼ੂਰ ਨੇ ਸਾਰੇ ਸਿੱਖਾਂ ਦੀ ਪਰਖ ਕਰਦਿਆਂ ਹੋਇਆਂ ਅੱਜ ਮੇਰੇ ਪਾਤਸ਼ਾਹ ਜੀ ਨੇ ਇੱਕ ਚੰਡਾਲ ਦਾ ਰੂਪ ਧਾਰਨ ਕੀਤਾ, ਧਾਨਕ ਦਾ ਰੂਪ ਧਾਰਨ ਕੀਤਾ। ਹਜ਼ੂਰ ਨੇ ਇੱਕ ਸ਼ਿਕਾਰੀ ਦਾ ਵੇਸ ਬਣਾਇਆ, ਪਾਟਾ ਚੋਗਾ ਪਾਇਆ, ਆਪਣੇ ਹੱਥ ਵਿੱਚ ਕੁਤਕਾ ਫੜਿਆ, ਆਪਣੇ ਲੱਕ ਦੇ ਨਾਲ ਅਨੋਖਾ ਕੱਪੜਾ ਬੰਨ੍ਹ ਲਿਆ ਔਰ ਮੇਰੇ ਪਾਤਸ਼ਾਹ ਜੀ ਨੇ ਆਪਣੇ ਮਗਰ ਕੁੱਤੇ ਲਗਾ ਲਏ। ਇੱਕ ਧਾਨਕ ਦੇ ਰੂਪ ਵਿੱਚ ਹਜ਼ੂਰ ਧਰਮਸ਼ਾਲਾ ਵਿੱਚੋਂ ਨਿਕਲੇ। ਇਤਿਹਾਸ ਦੱਸਦਾ 20,000 ਦੀ ਗਿਣਤੀ ਸੀ ਮਗਰ ਤੁਰਨ ਵਾਲਿਆਂ ਦੇ। ਉਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਮਗਰ ਮਗਰ ਗਏ। ਹਜ਼ੂਰ ਦੇ ਗਲੇ ਪਾਈ ਹੋਈ ਗੋਦੜੀ ਦੇ ਵਿੱਚ ਪੈਸੇ ਸਨ, ਹਜ਼ੂਰ ਨੇ ਸੁੱਟ ਦਿੱਤੇ, ਕੁਝ ਪੈਸੇ ਚੁਗਣ ਲੱਗ ਪਏ। ਹਜ਼ੂਰ ਦੀ ਗੋਦੜੀ ਦੇ ਵਿੱਚ ਹੀਰੇ ਤੇ ਰਤਨ ਸਨ, ਹਜ਼ੂਰ ਨੇ ਖਿਲਾਰ ਦਿੱਤੇ, ਕੁਝ ਉਹ ਚੁਗਣ ਲੱਗ ਪਏ। ਮੇਰੇ ਪਾਤਸ਼ਾਹ ਜੀ ਨੇ ਪਿੱਛਾ ਭੌਂ ਕੇ ਵੇਖਿਆ ਕੌਣ ਹੈ, ਕੁਝ ਬਚ ਗਏ ਸਨ, ਹਜ਼ੂਰ ਨੇ ਕੁੱਤੇ ਮਗਰ ਲਾਗ ਦਿੱਤੇ, ਉਹ ਵੀ ਨੱਠ ਗਏ। ਹੁਣ ਵੇਖਿਆ ਕੌਣ ਹੈ, ਇਸ ਵੇਲੇ ਬਾਬਾ ਬੁੱਢਾ ਸਾਹਿਬ ਜੀ ਮਗਰ ਨੇ। ਕੁੱਤਕੇ ਦਾ ਡਰਾਵਾ ਦਿੱਤਾ, ਬਾਬਾ ਬੁੱਢਾ ਸਾਹਿਬ ਜੀ ਵੀ ਪਿੱਛੇ ਚਲੇ ਗਏ। ਭਾਈ ਲਹਿਣਾ ਜੀ ਦਿਸੇ। ਗੁਰਦੇਵ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪੁੱਛਣ ਲੱਗੇ, ਕਿਉਂ ਭਾਈ ਲਹਿਣਿਆ, ਤੁਸਾਂ ਵੀ ਕੁੱਤਕਾ ਖਾਣਾ ਹੈ ਕਿ ਉਂਝ ਜਾਣਾ ਹੈ? ਜਾਓ ਭੱਜ ਜਾਓ, ਸਾਰੇ ਚਲੇ ਗਏ ਨੇ। ਕਹਿਣ ਲੱਗੇ, ਪਾਤਸ਼ਾਹ ਜਿਨ੍ਹਾਂ ਦੇ ਘਰ ਸਨ ਉਹ ਘਰਾਂ ਨੂੰ ਚਲੇ ਗਏ, ਜਿਨ੍ਹਾਂ ਦੇ ਥਾਂ ਸਨ ਆਪਣੀਆਂ ਥਾਵਾਂ ਨੂੰ ਚਲੇ ਗਏ, ਮੇਰਾ ਤਾਂ ਗੁਰਦੇਵ ਤੁਹਾਡੇ ਤੋਂ ਬਿਨਾਂ ਕੋਈ ਟਿਕਾਣਾ ਨਹੀਂ, ਮੈਂ ਜਾਵਾਂ ਕਿੱਥੇ? ਪਾਤਸ਼ਾਹ ਜੀ ਕਹਿਣ ਲੱਗੇ, ਅੱਛਾ। ਅੱਗੇ ਲੈ ਕੇ ਗਏ ਤਾਂ ਉਹਨਾਂ ਕੀ ਵੇਖਿਆ ਕਿ ਇੱਕ ਚਿੱਟੀ ਚਾਦਰ ਦੇ ਥੱਲੇ ਮੁਰਦਾ ਨੁਮਾ ਕੋਈ ਚੀਜ਼ ਵਸਤ ਪਈ ਹੋਈ। ਪਾਤਸ਼ਾਹ ਜੀ ਕਹਿਣ ਲੱਗੇ, ਜੇ ਨਹੀਂ ਜਾਣਾ ਤਾਂ ਇੰਜ ਕਰੋ, ਇਹ ਮੁਰਦਾ ਹੈ, ਇਸ ਨੂੰ ਖਾਓ। ਭਾਈ ਲਹਿਣਾ ਜੀ, ਯਾਦ ਰੱਖਿਓ, ਹੁਕਮ ਮੰਨਣ ਦੇ ਵਿੱਚ ਪਰਪੱਕ। ਕਹਿਣ ਲੱਗੇ, ਪਾਤਸ਼ਾਹ ਜੇ ਹੁਕਮ ਕਰਨ ਵਾਲਾ ਵੱਡਾ ਹੈ ਤੇ ਮੰਨਣ ਵਾਲਾ ਵੀ ਵੱਡਾ ਹੀ ਹੈ। ਉਹਨਾਂ ਨੇ ਆਖਿਆ, ਪਾਤਸ਼ਾਹ ਦੱਸੋ ਪੈਰਾਂ ਵੱਲੋਂ ਖਾਵਾਂ ਕਿ ਸਿਰ ਵੱਲੋਂ ਖਾਵਾਂ? ਗੁਰਦੇਵ ਕਹਿਣ ਲੱਗੇ, ਪੈਰਾਂ ਵੱਲੋਂ। ਸਮਝਾ ਦਿੱਤਾ, ਜੇ ਨਿਮਰਤਾ ਰਹੇਗੀ ਮਿਠਾਸ ਬਣੀ ਰਹੇਗੀ। ਜਿਹੜੇ ਨੀਵੇਂ ਹੁੰਦੇ ਨੇ ਉਹੀ ਗੌਰੇ ਹੁੰਦੇ ਨੇ। ਕੀ ਵੇਖਿਆ, ਚਾਦਰ ਚੁੱਕ ਕੇ ਵੇਖੀ ਤੇ ਕੜਾਹ ਪ੍ਰਸ਼ਾਦ ਦੀ ਦੇਗ ਪਈ ਹੋਈ। ਗੁਰਦੇਵ ਨੇ ਨਿਵਾਜ ਦਿੱਤਾ, ਆਪਣੇ ਹਿਰਦੇ ਵਿੱਚ ਥਾਂ ਦੇ ਦਿੱਤੀ। ਤੇ ਗੁਰਦੇਵ ਦੀ ਪਾਵਨ ਬਾਣੀ ਦਾ ਬਚਨ ਹੈ, ਲਹਿਣੇ ਦੀ ਫੇਰਾਈਐ ਨਾਨਕਾ ਦੋਹੀ ਖੱਟੀਐ, ਜੋਤ ਓਹਾ ਜੁਗਤ ਸਾਏ ਸ਼ਹਿਕਾਇਆ ਫੇਰ ਪਲਟੀਐ, ਝੁੱਲੇ ਸੋ ਛੱਤ ਨਿਰੰਜਨੀ ਮਲ ਤਖਤ ਬੈਠਾ ਗੁਰ ਹਟੀਐ, ਕਰੇ ਜੇ ਗੁਰ ਫਰਮਾਇਆ ਸਿਲ ਜੋਗ ਅਲੂਣੀ ਚਟੀਐ। ਐਸਾ ਹੁਕਮ ਮੰਨਿਆ, ਗੁਰਦੇਵ ਨੇ ਆਪਣਾ ਅੰਗ ਬਣਾ ਲਿਆ, ਅੰਗੇ ਖੁਦ ਬਣਾ ਲਿਆ, ਖੁਦ ਦਾ ਅੰਗ ਬਣਾ ਲਿਆ ਤੇ ਨਾਮ ਭਾਈ ਲਹਿਣਾ ਤੋਂ ਅੰਗਦ ਰੱਖ ਦਿੱਤਾ।
ਇਸੀ ਗੁਰਿਆਈ ਜੋ ਗੁਰਦੇਵ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੂੰ ਸੌਂਪ ਦਿੱਤੇ। ਹੁਕਮ ਦੇ ਨਾਲ ਹੀ ਸਭ ਕੁਝ ਮਿਲਦਾ ਹੈ, ਜੇ ਹੁਕਮ ਨਹੀਂ, ਹਜ਼ੂਰ ਨੇ ਆਖਿਆ ਨਾਨਕ ਹੁਕਮ ਨਾ ਮੰਨਹੀ ਤਾਂ ਘਰ ਹੀ ਅੰਦਰ ਦੂਰ। ਪੁੱਤਰ ਸਨ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ, ਪਰ ਯਾਦ ਰੱਖਿਓ ਹੁਕਮ ਨਾ ਮੰਨਿਆ, ਗੁਰਦੇਵ ਨੂੰ ਗੁਰਦੇਵ ਕਰਕੇ ਨਾ ਮੰਨਿਆ, ਪਿਤਾ ਕਰਕੇ ਮੰਨਿਆ, ਘਰ ਵਿੱਚ ਹੀ ਸਾਰਾ ਕੁਝ ਸੀ, ਨਹੀਂ ਮਿਲਿਆ। ਹਜ਼ੂਰ ਕਹਿੰਦੇ ਨਾਨਕ ਹੁਕਮ ਨਾ ਮੰਨਈ ਤਾਂ ਘਰ ਹੀ ਅੰਦਰ ਦੂਰ। ਅਗਲਾ ਬਚਨ, ਹੁਕਮ ਭੀ ਤਿਨਾ ਮਨਾਏ ਸੀ। ਪ੍ਰਭੂ ਪਿਆਰਾ ਹੁਕਮ ਵੀ ਉਹਨਾਂ ਨੂੰ ਮਨਾਉਂਦਾ ਹੈ ਜਿਨ ਕਉ ਨਦਰ ਕਰੇ, ਜਿਨ੍ਹਾਂ ਤੇ ਆਪਣੀ ਨਜ਼ਰ ਇਨਾਇਤ ਕਰਦਾ, ਮਿਹਰ ਦੀ ਨਿਗਾਹ ਕਰਦਾ। ਬਚਨ ਪੜ੍ਹਦੇ ਆ ਨਾ, ਉਦਮ ਮਤ ਪ੍ਰਭ ਅੰਤਰ ਜਾਮੀ ਜਿਉ।